ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਤਿੰਨ ਤੋਕੜਾਂ ਵੈੜਾਂ ਸੇਲ ਕਰਨੀਆਂ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਾਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਵੀਰ ਨਾਲ, ਇਹਨਾਂ ਦੀ ਡਿਟੇਲ ਲੈਣੀ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ ਭਾਈ, ਤੁਸੀਂ ਸੁਣਾਓ?
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਪਿੰਡ ਆਪਣਾ ਚਾਹਲ ਕਲਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ ਜੀ ਸਤੱਤਰ ਦਸ ਇਕਹੱਤਰ ਪਚਾਨਵੇਂ ਪਝੱਤਰ ਜੀ।
ਨਾਮ ਦੱਸ ਦਿਓ ਜੀ।
ਨਾਮ ਪ੍ਰਿਤਪਾਲ ਸਿੰਘ ਜੀ।
ਠੀਕ ਹੈ, ਤੇ ਤਿੰਨੇ ਤੋਕੜਾਂ ਹੀ ਅੱਜ?
ਹਾਂਜੀ, ਤਿੰਨੇ ਤੋਕੜਾਂ ਭਾਜੀ। ਆਹ ਗਾਂ ਸੂਈ ਆ, ਡੇਢ ਕੁ ਮਹੀਨੇ ਦੀ ਸਾਰੀ ਸੂਈ ਆ ਗਾਂ ਭਾਜੀ।
ਅੱਛਾ ਜੀ।
ਹਾਂਜੀ, ਇਹ ਟਾਈਮ ਥੱਲੇ ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ।
ਦੂਜਾ ਸੂਆ ਜੇ, ਥੋੜਾ ਲੇਵਾ ਨਿੱਗਰ ਰੱਖਦੀ ਆ, ਲੇਵਾ ਲੇਵਾ ਵਿਖਾ ਦਿਓ, ਥਣ ਵੇਖੋ ਕਿੱਡਾ ਵਧੀਆ ਲੱਗਾ।
ਥਾਣ ਦੀ ਕੁਆਲਿਟੀ ਬਹੁਤ ਚੰਗੀ।
ਅਜੇ ਟਾਈਮ ਹੀ ਨੌ ਵਜੇ ਆ ਭਾਜੀ, ਸਵੇਰੇ ਦਾ ਵੇਲਾ, ਬਾਕੀ ਉਸ ਹਿਸਾਬ ਨਾਲ ਲੇਵੇ ਦਾ ਕੋਈ ਅੰਦਾਜ਼ਾ ਤਾਂ ਨਹੀਂ ਆਪਣਾ।
ਠੀਕ ਆ। ਜੀ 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 ਠੀਕ ਹੈ।
ਠੰਡੀ ਧੀਰੀ ਭਾਜੀ ਮਹੀਂ ਆ ਕੇ ਥਣ ਸਪੈਸ਼ਲ ਲੱਗਾ ਮਈਆਂ ਨਾਲ ਦਾ।
ਠੀਕ ਆ।
ਹਾਂਜੀ,
ਦੁੱਧ ਬਾਰਾਂ ਕਿਲੋ,
ਬਾਰਾਂ ਕਿਲੋ ਦੁੱਧ ਪੱਕਾ ਹੋਊਗਾ ਭਾਜੀ।
ਕੱਦ ਕਾਠ ਪੂਰਾ ਵੱਡਾ, ਜਰਸੀ ਆ।
ਪੂਰੀ ਵੱਡੀ ਜਰਸੀ ਵੱਡੀ ਹੈਗੇ, ਚਵਾਈ ਇੱਕ ਨੰਬਰ ਦੀ, ਕੋਈ ਰੱਸੀ ਨਹੀਂ ਪਾਉਣੀ।
ਹਾਂਜੀ, ਥਾਣ ਬੜਾ ਸੋਹਣਾ ਲੱਗਾ ਜੀ, ਜਾਣ ਦੋ।
ਅਜੇ ਦੋ ਕੁ ਦਿਨ ਨਾ ਮੈਨੂੰ ਕੰਮ ਪੈ ਗਿਆ, ਥੋੜੀ ਸਾਂਭ ਘੱਟ ਹੋਈ, ਨਹੀਂ ਤੇ ਦੋ ਦੇ ਥੱਲੇ ਤੇਰਾਂ ਚੌਦਾਂ ਕਰ ਦੇਣਾ।
ਜੀ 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 ਬਾਕੀ ਸੋਹਣੀ ਆ, ਰੰਗ ਬੜਾ ਸੋਹਣਾ ਜੀ। ਤੋਰਾ ਤਾਰਾ ਬੜਾ ਸੋਹਣਾ, ਥਾਣ ਦੀ ਕੁਆਲਿਟੀ ਵੇਖੋ, ਥਾਣ ਕਿੱਡੇ ਚੰਗੇ ਲੱਗੇ ਆ। ਬਾਕੀ ਫਿਕਸ ਲੇਵੇ ਵਾਲੀ ਆ ਜੀ।
ਅਜੇ ਭਾਜੀ ਟਾਈਮ ਸਵੇਰ ਦਾ ਹੀ ਆ, ਟਾਈਮ ਟੂਮ ਦੇ ਹਿਸਾਬ ਨਾਲ ਤਾਂ ਫਿਰ ਆਪਾਂ।
ਹਾਂਜੀ, ਚਵਾਈ ਕਿੰਨੇ ਕੁ ਵਜੇ ਕੀਤੀ ਭਾਜੀ?
ਚਵਾਈ ਸਵੇਰੇ ਛੇ ਵਜੇ ਆਪਣੀ ਭਾਜੀ, ਸਵੇਰੇ ਛੇ ਵਜੇ, ਸ਼ਾਮੀ ਪੰਜ ਵਜੇ ਚੋਈ ਦੀ।
ਠੀਕ ਹੈ, ਸ਼ਾਮ ਸ਼ਾਮਾਂ ਨੂੰ ਆ ਕੇ ਚੋ ਕੇ ਵੇਖ ਲੇਗੇ।
ਜਦੋਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਸਾਈ ਪਾ ਕੇ ਗਾਈ ਚੋਲੇ ਖੁੱਲੀ ਜਿੱਦਾਂ ਮਰਜ਼ੀ।
ਠੀਕ, ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਤੇ ਭਾਜੀ ਜੇ ਹਿਸਾਬ ਨਾਲ ਦੁੱਧ ਜੀ ਕਰਦਾ ਪੈਂਤੀ ਹਜ਼ਾਰ ਦੀ ਦੇ ਦਈਏ, ਪਰ ਉਹਨੇ ਦੀ ਦੇਣੀ ਨਹੀਂ ਆਪਾਂ।
ਹਾਂਜੀ, ਛੋੜ ਕਿੰਨੀ ਕਰੋਗੇ?
ਬੱਤੀ ਹਜ਼ਾਰ ਦੀ ਦੇ ਦਈਏ, ਤੀਹ ਹਜ਼ਾਰ ਦੀ ਦੇ ਦਾਂਗੇ ਭਾਜੀ, ਛੋਟ ਹੀ ਹੋਣੀ ਆ। ਬਾਰਾਂ ਕਿਲੋ ਦੁੱਧ ਮਿਣ ਕੇ ਲੈ ਜੇ ਭਾਵੇਂ ਸਾਡੇ ਘਰੋਂ, ਲੀਟਰ ਮਾਰੇ ਭਾਵੇਂ ਜਿੱਦਾਂ ਮਰਜ਼ੀ।
ਠੀਕ, ਲੀਟਰ ਮਾਰੇਗਾ ਅਗਲਾ, ਹਨਾ? ਠੀਕ ਹੈ, ਬਾਕੀ ਥਣਾ ਥੁਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਦੋਵੇਂ ਭਾਈ ਨਾ ਨਾ ਭਾਜੀ ਕੋਈ ਬਾਤ ਘੱਟ ਨਹੀਂ, ਥਣ ਤੇ ਇੱਕੋ ਜਿਹੇ ਆ ਤੇ ਭਾਵੇਂ ਫੀਤੇ ਨਾਲ ਮਿਲ ਲਓ, ਸਾਰੇ ਇੱਕੋ ਜਿਹੇ ਥਣ।
ਹਾਂਜੀ ਹਾਂਜੀ, ਹੈ ਇੱਕੋ ਜਿਹੇ ਆ ਜੀ, ਰੱਸੀ ਵੀ ਨਹੀਂ ਪਾਉਣੀ ਪੈਂਦੀ।
ਹਾਂਜੀ, ਨਾ ਨਾ ਰੱਸੀ ਨਹੀਂ ਪਾਉਣੀ, ਇਹਨੂੰ ਰੱਸੀ ਪਾਈ ਦੀ ਭਾਜੀ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਇਹ ਥੱਲੇ ਸੱਤ ਕਿਲੋ ਦੁੱਧ ਪੱਕਾ, ਦੁੱਧ ਵੱਧ ਹੋਊਗਾ ਪਰ ਸੱਤ ਹੀ ਲਾਓ ਤੁਸੀਂ।
ਸੱਤ ਕਿਲੋ ਦੁੱਧ।
ਹਾਂਜੀ,
ਤੇ ਇਹ ਵੀ ਤੋਕੜੀ ਆ, ਹਨਾ?
ਇਹ ਵੀ ਤੋਕੜੀ ਆ, ਬਣੀ ਦੱਸਦੇ ਮਹੀਨੇ ਦੀ, ਪਰ ਆਪਾਂ ਕੋਈ ਗਰੰਟੀ ਗਰੰਟੀ ਨਹੀਂ, ਤੋਕੜਾ 'ਚ ਲਈ ਤੋਕੜਾ 'ਚ ਦੇਣੀ।
ਠੀਕ ਹੈ, ਇਹਦਾ ਸੂਆ ਕਿੰਨਵਾਂ ਹੋਊਗਾ?
ਇਹਦਾ ਸੂਆ ਦੂਜਾ ਭਾਜੀ,
ਤੋਰ ਲਓ ਜੀ। ਸੱਤ ਕਿਲੋ ਦੁੱਧ।
ਸੱਤ ਕਿਲੋ ਦੁੱਧ। ਇਹਨੇ ਭਾਈ ਥੋੜਾ ਜੀ ਨਹੀਂ ਲਾਇਆ, ਵੇਖ ਲਓ ਘਰ ਚੋਂ ਲਈ ਆ, ਨੱਥ ਨੁੱਥ ਪਈ ਆ, ਨੱਥ ਵੀ ਨਹੀਂ ਕੱਢੀ ਆਪਾਂ, ਥੋੜਾ ਜਿਹਾ ਰਹੂਗਾ।
ਜੀ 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 ਬਾਕੀ ਸੋਹਣੀ ਹੈ ਜੀ ਇਹ ਵੀ, ਕੱਦ ਕਾਠ ਇਹਦਾ ਵੀ ਚੰਗਾ ਵਾ, ਥਾਣ ਬੜਾ ਸੋਹਣਾ ਲੱਗਾ ਜੀ ਇਹਦਾ ਵੀ।
ਕੱਦ ਕੁੱਦ ਚਵਾਈ ਬੜੀ ਭਾਜੀ ਇਹਦੀ।
ਕਰੋ ਚੈੱਕ।
ਥਣਾਂ ਦੀਆਂ ਦੋਵੇਂ ਗਾਈਆਂ ਭਾਜੀ ਸਾਫ ਆ, ਇੱਕੋ ਜਿਹੇ ਥਣ ਲੰਮੇ, ਕੋਈ ਇਹ ਨਿੱਕੇ ਜਿਹੇ ਥਣ।
ਆ ਰੱਸੀ ਪਾਉਣ ਪਾਉਣੀ ਪੈਂਦੀ ਇਹਨੂੰ।
ਰੱਸੀ ਭਾਈ ਦੀ ਹਿਲਦੀ ਹੁੰਦੀ ਨਹੀਂ ਰੱਸੀ ਪਾ।
ਬਾਕੀ ਕੱਦ ਵੱਡਾ ਵਾ, ਡੇਢ ਮਹੀਨਾ ਹੋ ਗਿਆ ਬਣੀ ਨੂੰ। ਬਾਕੀ ਅਗਲੀ ਦੀ ਕਿਸੇ ਦੀ ਕਿਸਮਤ ਆ ਵੀ ਗੱਭਣ ਸ਼ਾਇਦ ਨਿਕਲ ਆਵੇ।
ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਭਾਜੀ ਬਾਈ ਹਜ਼ਾਰ ਕਰਦੇ ਆ, ਵੀਹ ਦੀ ਦੇ ਦਈਏ,
ਛੋੜ ਕਿੰਨੀ ਕਰ ਦੋਗੇ? ਹੋ ਜੂ ਅੰਦਰ ਥੋੜੀ ਬਹੁਤੀ?
ਅਠਾਰਾਂ ਹਜ਼ਾਰ ਦੀ ਦੇਣੀ ਹੈ ਭਾਜੀ, ਛੋਟ ਹੀ ਕਰਨੀ ਹੈ।
ਠੀਕ ਆ।
ਸੱਤ ਕਿਲੋ ਦੁੱਧ, ਦਸ ਸੱਤਾਂ ਤੋਂ ਤਾਂ ਹੀ ਹੋਊਗਾ ਦੁੱਧ, ਪੰਜ ਸੱਤ ਮੰਨ ਕੇ ਲੈ ਜਾ।
ਅੱਛਾ,
ਥਣ ਵੇਲੋ ਇੱਕੋ ਜਿਹਾ, ਲੰਮੇ ਥਣ, ਪੂਰਾ ਚਵਾ ਦਾ।
ਹਾਂਜੀ ਹਾਂਜੀ ਹਾਂਜੀ, ਰੱਸੀ ਪਾ ਕੇ ਚਵਾਰੀ।
ਹਾਂਜੀ, ਰੱਸੀ ਪਾ ਕੇ ਭਾਜੀ, ਹਿਲਦੀ ਹੁਲਦੀ ਨਹੀਂ ਰੱਸੀ ਪਾ ਕੇ, ਰੱਸੀ ਪਾਉਣੀ ਪੈਂਦੀ ਹੈ।
ਠੀਕ ਹੈ ਜੀ।
ਇਹਨੂੰ ਨਹੀਂ ਰੱਸੀ ਪਾਈ ਦੇ ਥੱਲੇ ਭਾਜੀ ਪੰਜ ਕਿਲੋ ਦੁੱਧ ਜਿਹੜਾ ਪੱਕਾ ਹੈਗਾ।
ਪੰਜ ਕਿਲੋ ਦੁੱਧ ਤੋਰ ਲਓ ਇਹਨੂੰ ਵੀ ਭਾਜੀ, ਰੱਸੀ ਪਾਉਣ ਦੀ ਇਹਨੂੰ ਵੀ ਲੋੜ।
ਹਾਂਜੀ,
ਪੰਜ ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ।
ਇਹ ਵੀ ਬਣੀ ਆ ਭਾਈ, ਇਹਨੂੰ ਦੂਜਾ ਕੁ ਮਹੀਨਾ ਜਾਣ ਡਿਆ ਜੇ ਬਣੀ ਨੂੰ, ਪਰ ਅਜੇ ਚੈੱਕ ਨਹੀਂ ਹੋਈ, ਮਹੀਨੇ ਤੋਂ ਤਾਂ ਹੋ ਗਈ ਇਹ ਵੀ।
ਠੀਕ ਆ, ਠੀਕ ਆ।
ਹਾਂਜੀ,
ਇੱਕ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ। ਹੈ ਤੁਹਾਡੇ ਘਰ ਬਣੀ ਸੀ?
ਨਹੀਂ ਨਹੀਂ ਪਿੱਛੋਂ ਨਹੀਂ ਭਾਈ,
ਅੱਛਾ, ਉਹਨਾਂ ਹੀ ਦੱਸਿਆ ਆ ਕੇ।
ਉਹਨਾਂ ਹੀ ਦੱਸਿਆ ਵਾ ਤੇ ਦੂਜਾ ਮਹੀਨਾ ਲੱਗ ਗਿਆ ਹਾਲੇ।
ਠੀਕ ਹੈ, ਆ ਜਾਓ। ਬਾਕੀ ਕਾਦੇ ਦਾ ਵੱਡਾ ਵਾ, ਸੋਹਣੀ ਆ ਜੀ। ਕਰੋ ਚੈੱਕ। ਥਣਾ ਥੁਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ?
ਨਾ ਭਾਜੀ ਕੋਈ ਬਾਤ ਘੱਟ ਨਹੀਂ।
ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ
ਮੁੱਲ ਇਹਦਾ ਭਾਜੀ ਚੌਦਾਂ ਹਜ਼ਾਰ ਕਰਦੇ ਆ, ਬਾਰਾਂ ਦੇ ਦਈਏ, ਦਸ ਹਜ਼ਾਰ ਦੀ ਦੇ ਦਾਂਗੇ ਭਾਜੀ, ਉਹ ਚ ਛੋਟ ਹੀ ਕਰਨੀ ਹੈ।
ਛੋੜ ਕਰ ਦੋਗੇ? ਦੁੱਧ ਕਿੰਨਾ ਦੱਸਿਆ?
ਦੁੱਧ ਪੰਜ ਕਿਲੋ ਪੱਕਾ ਹੋਊਗਾ ਭਾਜੀ।
ਲਓ ਜੀ, ਠੀਕ, ਦਸ ਦਸ ਹਜ਼ਾਰ ਦੀ ਛੋੜ ਹੋ ਜੂਗੀ ਮੌਕੇ ਤੇ।
ਹਾਂਜੀ, ਦਸ ਹਜ਼ਾਰ ਦੀ ਦੇਣੀ ਆ ਭਾਜੀ, ਛੋਟ ਹੀ ਕਰਨੀ। ਹਾਂਜੀ, ਛੋਟ ਹੀ ਬਸ ਕਰਨੀ ਭਾਜੀ।
ਤੇ ਜੋੜੇ ਵਾਲਾ ਜੇ ਕੋਈ ਆ ਗਿਆ ਤੇ
ਕੋਈ ਨਹੀਂ ਜੋੜੇ ਵਾਲਾ ਜੀ, ਹੋਰ ਮਾਨਤਾਨ ਕਰ ਦਾਂਗੇ ਭਾਜੀ, ਕੋਈ ਕਰ ਦਾਂਗੇ ਭਾਜੀ, ਕੋਈ ਗੱਲ ਹੀ ਨਹੀਂ।
ਉਸ ਹਿਸਾਬ ਨਾਲ ਰੇਟ ਬਣਾ ਲਿਓ, ਹਨਾ? ਠੀਕ ਹੈ ਜੀ।
ਹਾਂਜੀ, ਬਸ ਇਹੋ ਹੀ ਆ ਭਾਜੀ, ਤਿੰਨੇ ਸੂਈਆਂ ਵਾ, ਇੱਥੇ ਆਣ ਕੇ ਚੋਕ ਆ ਵੀ ਤਸੱਲੀ ਕਰਕੇ ਫਿਰ ਕਰੋ।
ਕਰਨੀ ਕੋਈ ਗੱਲਬਾਤ ਭਾਜੀ? ਜੀ ਜੀ ਜੀ, ਠੀਕ ਹੈ ਜੀ।
ਹਾਂਜੀ,
ਦੁੱਧ ਇਹਨਾਂ ਨੇ ਦੇਈ ਜਾਣਾ ਵਾ, ਤੁਸੀਂ ਆ ਕੇ ਚੋ ਕੇ ਆਪਣੀ ਤਸੱਲੀ ਕਰ ਲਿਓ। ਤੇ ਤਿੰਨੇ ਹੀ ਸੋਹਣੀਆਂ ਵਾ ਜੀ। ਤੇ ਮੁੱਲ ਆਹ ਜਿਹੜੇ ਮੁੱਲ ਵੀਰ ਨੇ ਕੀਤੇ, ਨਿੱਕੇ ਨਿੱਕੇ ਮੁੱਲ ਹੀ ਕੀਤੇ ਆ, ਕੋਈ ਜ਼ਿਆਦਾ ਮੁੱਲ ਨਹੀਂ ਕੀਤੇ।
ਅਜੇ ਭਾਜੀ ਸਵੇਰ ਦਾ ਵੇਲਾ ਨੌ ਨੌ ਸਾਢੇ ਨੌ ਦਸ ਦਾ ਟਾਈਮ ਆ।
ਹਾਂਜੀ,
ਸ਼ਾਮੀ ਆਣ ਕੇ ਹੁਣ ਜਦੋਂ ਵੀਡੀਓ ਆਪਣੀ ਚੜ ਜਾਣੀ ਪੰਜ ਵਜੇ ਚੋਲੇ ਆਪਣੀ, ਸਵੇਰੇ ਵੀ ਚੋ ਕੇ ਫਿਰ ਲੱਦ ਕੇ ਲੈ ਜੇ, ਸਾਈ ਪਾ ਕੇ ਫਿਰ ਚੋਵੇ ਅਗਲਾ, ਸਾਈ ਤੋਂ ਬਿਨਾਂ ਡੰਗ ਨਹੀਂ ਚੋਣਾ ਕਿਸੇ।
ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਸ ਇਹੋ ਭਾਜੀ।
ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।
ਹਾਂਜੀ।